ਪਹਿਲੀ ਵਾਰੀ ਹੋਇਆ ਕਿ ਕਿਸੇ ਸਕੂਲ ਦੇ ਵਿੱਚੋਂ ਟੀਚਰ ਨੂੰ ਆਈਸ ਨੇ ਫੜਿਆ ਹੋਵੇ, ਉਹ ਵੀ ਉਹਨੂੰ ਜਿਹਦੇ ਕੋਲੇ ਪੇਪਰ ਹੈਗੇ। ਟੀਚਰ, ਬੱਚੇ ਤੇ ਜਿਹੜੇ ਮਾਪੇ ਸੀ, ਉਹਨਾਂ ਨੂੰ ਇਦਾਂ ਲੱਗਾ ਵੀ ਜਿੱਦਾਂ ਇੱਥੇ ਕੁਝ ਵੱਡਾ ਕੋਈ ਹਾਦਸਾ ਹੋ ਗਿਆ। ਸ਼ਿਕਾਗੋ ਦੀ ਖਬਰ, ਸ਼ਿਕਾਗੋ ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਆਫੀਸਰਸ ਨੇ, ਜਿਹੜੇ ਆਈਸ ਆਫੀਸਰਸ ਨੇ, ਉਹਨਾਂ ਨੇ ਇੱਕ ਟੀਚਰ ਨੂੰ ਚੇਜ਼ ਕੀਤਾ, ਉਹਦਾ ਪਿੱਛਾ ਕੀਤਾ, ਸਕੂਲ ਦੇ ਵਿੱਚ ਜਾ ਕੇ ਅੰਦਰੋਂ ਉਹਨੂੰ ਫੜ ਲਿਆ, ਜਿਹੜਾ ਕਿ ਨਹੀਂ ਫੜਨਾ ਚਾਹੀਦਾ ਸੀ। ਇੱਕ ਪ੍ਰੀ ਸਕੂਲ ਆ, ਉਹਦਾ ਰਾਈਟੋ ਡੀ ਸੋਲ ਉਹਦਾ ਨਾਂ ਦੱਸਦੇ ਆ ਪ੍ਰੀ ਸਕੂਲ ਦਾ। ਉੱਥੇ ਜਦੋਂ ਉਹਨੂੰ ਟੀਚਰ ਨੂੰ ਫੜਿਆ, ਜਿਹੜੇ ਪੇਰੈਂਟਸ ਨੇ, ਬੱਚੇ ਸੀਗੇ, ਉਹਨਾਂ ਦੇ ਸਾਹਮਣੇ ਉਹਨੂੰ ਟੀਚਰ ਨੂੰ ਉਹਨਾਂ ਨੇ ਫੜਿਆ। ਦੂਜੀ ਗੱਲ, ਉਹਨੇ ਟੀਚਰ ਨੇ ਬਹੁਤ ਰੌਲਾ ਪਾਇਆ। ਉਹ ਟੀਚਰ ਕਹਿੰਦੀ ਸੀ "ਟੈਂਗੋ ਪੇਪਲਸ"। ਟੈਂਗੋ ਪੇਪਲਸ ਦਾ ਮਤਲਬ ਇਹ ਆ ਸਪੈਨਿਸ਼ ਦੇ ਵਿੱਚ ਕਿ ਮੇਰੇ ਕੋਲ ਪੇਪਰ ਹੈਗੇ ਆ। ਪਰ ਉਹਨੂੰ ਫੇਰ ਵੀ ਦੱਸਦੇ ਆ ਕਿ ਉਹਨੂੰ ਖਿੱਚ ਕੇ ਜਿਹੜੇ ਫੌਜੀ ਸੀਗੇ, ਉਹ ਫੜ ਕੇ ਆਈਸ ਵਾਲੇ ਬਾਹਰ ਲੈ ਗਏ। ਇਹ ਕੁਝ ਗੱਲਾਂ ਨੇ ਕਿ ਹਸਪਤਾਲ ਦੇ ਵਿੱਚ, ਸਕੂਲਾਂ ਦੇ ਵਿੱਚ ਇਮੀਗ੍ਰੇਸ਼ਨ ਵਾਲੇ ਛਾਪੇ ਨਹੀਂ ਮਾਰਦੇ। ਪਹਿਲੇ ਕਿਸੇ ਵੀ ਰਾਸ਼ਟਰਪਤੀ ਦੇ ਆਪਣੇ ਕਹਿ ਲਓ ਕਿ ਉਹਦੇ ਜਿਹੜੇ ਕਾਰਜਕਾਲ ਦੇ ਦੌਰਾਨ ਕਦੇ ਪਹਿਲਾਂ ਇਹ ਵਾਪਰਿਆ ਨਹੀਂ, ਔਰ ਟਰੰਪ ਦੇ ਵੀ ਦੂਜੇ ਕਾਰਜਕਾਲ ਦੌਰਾਨ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਸਕੂਲ ਦੇ ਵਿੱਚੋਂ ਟੀਚਰ ਨੂੰ ਆਈਸ ਨੇ ਫੜਿਆ ਹੋਵੇ, ਉਹ ਵੀ ਉਹਨੂੰ ਜਿਹਦੇ ਕੋਲੇ ਪੇਪਰ ਹੈਗੇ ਆ। ਵਰਕ ਪਰਮਿਟ ਤੇ ਸੀ, ਉਹਦੇ ਕੋਲੇ ਪੇਪਰ ਹੈਗੇ ਆ, ਪਰ ਉਹ ਜਿਹੜਾ ਹੁਣ ਆਈਸ ਵਾਲੇ ਆ, ਉਹ ਕਹਿੰਦੇ ਵੀ ਅਸੀਂ ਇਹਦਾ ਪਿੱਛਾ ਕੀਤਾ ਸੀ, ਇਹਨੂੰ ਰੋਕਣ ਨੂੰ ਕਿਹਾ, ਇਹ ਰੁਕੀ ਨਹੀਂ ਤੇ ਇਹ ਸਿੱਧੀ ਸਕੂਲ ਦੇ ਅੰਦਰ ਚਲੇ ਗਈ। ਸਾਡੇ ਕੋਲੇ ਹੋਰ ਕੀ ਆਪਸ਼ਨ ਆ? ਅਸੀਂ ਵੀ ਸਕੂਲ ਦੇ ਅੰਦਰ ਆ ਗਏ ਤੇ ਅੰਦਰ ਆ ਕੇ ਇਹਨੂੰ ਅਸੀਂ ਫੜ ਲਿਆ। ਉਹ ਜਿਹੜੀ ਟੀਚਰ ਆ, ਉਹ ਕਹਿੰਦੀ ਵੀ ਨਹੀਂ, ਇਹ ਜਾਣ ਬੁੱਝ ਕੇ ਅੰਦਰ ਆਏ ਆ, ਪੇਪਰ ਮੇਰੇ ਕੋਲ ਆ, ਮੈਂ ਕਹਿ ਰਹੀ ਆ। ਸਟਾਫ ਨੇ ਪੇਪਰ ਦਿਖਾਲੇ ਵੀ ਆ ਉਸ ਸਕੂਲ ਦੇ ਨੇ, ਉਹਨਾਂ ਨੇ ਫੇਰ ਵੀ ਇਹਨੂੰ ਹੱਥਕੜੀ ਲਾ ਲਈ। ਹੁਣ ਜਦੋਂ ਉਹ ਜੈਕਟਾਂ ਪਾ ਕੇ, ਹੱਥਾਂ ਦੇ ਵਿੱਚ ਬੰਦੂਕਾਂ ਤੇ ਜੈਕਟਾਂ ਤੇ ਲਿਖਿਆ ਆ ਪੁਲਿਸ ਆਈਸ, ਜਿਹੜੀਆਂ ਵੈਸਟ ਪਾ ਕੇ ਅੰਦਰ ਵੜੇ ਆ, ਨਿਆਣੇ ਡਰ ਗਏ। ਇਹਦੇ ਨਾਲ ਟੀਚਰ, ਬੱਚੇ ਤੇ ਜਿਹੜੇ ਮਾਪੇ ਸੀ, ਉਹਨਾਂ ਨੂੰ ਇਦਾਂ ਲੱਗਾ ਵੀ ਜਿੱਦਾਂ ਇੱਥੇ ਕੁਝ ਵੱਡਾ ਕੋਈ ਹਾਦਸਾ ਹੋ ਗਿਆ। ਪੁਲਿਸ ਆਈ ਹੈ ਇੰਨੀ ਜ਼ਿਆਦਾ ਔਰ ਜ਼ਬਰਦਸਤੀ ਸਕੂਲ ਦੇ ਅੰਦਰ ਇੱਕਦਮ ਆ ਗਈ ਆ ਤੇ ਉਹਨਾਂ ਨੂੰ ਇਹ ਲੱਗਿਆ ਕਿ ਇਹ ਜਿਹੜਾ ਕੁਛ ਨਾ ਕੁਛ ਵੱਡਾ ਇੱਥੇ ਹਾਦਸਾ ਵਾਪਰ ਗਿਆ। ਆਮ ਤੌਰ ਤੇ ਇਹਨਾਂ ਥਾਵਾਂ ਨੂੰ ਸੇਫ ਜ਼ੋਨ ਮੰਨਦੇ, ਕਿਉਂਕਿ ਆਈਸ ਇਦਾਂ ਨਹੀਂ ਅੰਦਰ ਜਾਂਦੀ ਕਿਤੇ ਵੀ। ਸੋ ਓਬਾਮਾ ਦੇ ਵੇਲੇ ਜਾਂ ਬਾਈਡਨ ਦੇ ਵੇਲੇ ਆਈਸ ਨੂੰ ਇਦਾਂ ਲੋਕਾਂ ਨੂੰ ਸਕੂਲ ਪ੍ਰਾਪਰਟੀ ਦੇ ਉੱਤੋਂ ਅਰੈਸਟ ਕਰਨਾ ਅਲਾਉਡ ਹੀ ਨਹੀਂ ਆ ਉਹਨਾਂ ਨੂੰ, ਮਤਲਬ ਇਹ ਕਿਹਾ ਹੀ ਨਹੀਂ ਗਿਆ। ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, DHS ਆ, ਇਹਨਾਂ ਨੇ ਇਹ ਕਿਹਾ ਕਿ ਟੀਚਰ ਜਿਹੜਾ ਆ, ਉਹਨੂੰ ਸਕੂਲ ਦੇ ਅੰਦਰ ਨਹੀਂ ਅਸੀਂ ਅਰੈਸਟ ਕੀਤਾ ਤੇ ਉਹਨੂੰ ਕਹਿ ਲਓ ਕਿ ਐਂਟਰੀ ਏਰੀਏ ਦੇ ਵਿੱਚ ਅਰੈਸਟ ਕੀਤਾ। ਪਰ ਜਿਹੜੀਆਂ ਵੀਡੀਓ ਸਾਹਮਣੇ ਆਈਆਂ, ਉਹਨਾਂ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਸ ਰਿਹਾ ਕਿ ਪੁਲਿਸ ਨੇ ਉਹਨੂੰ ਅੰਦਰੋਂ ਅਰੈਸਟ ਕੀਤਾ ਆ। ਟੀਚਰ ਉਹ ਕਹਿੰਦੇ ਕਾਰ ਨਾਲ ਆਈ ਆ ਉੱਥੋਂ, ਡਾਰਕ SUV ਦੇ ਵਿੱਚ ਪਿੱਛੇ ਪਿੱਛੇ ਸੀ ਉਹਦੇ। ਆਈਸ ਦੇ ਆਫੀਸਰ ਕਹਿੰਦੇ ਕਿ ਅਸੀਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਇਹਨੇ ਪੁੱਲ ਓਵਰ ਹੀ ਨਹੀਂ ਕੀਤੀ ਤੇ ਟੀਚਰ ਜਿਹੜੀ ਆ ਦੌੜ ਕੇ ਸਕੂਲ ਦੇ ਅੰਦਰ ਚਲੇ ਗਈ ਆ। ਤੇ ਇਹ ਡਿਆਨਾ ਸੈਂਟਲਸ ਇਹਦਾ ਨਾਂ ਦੱਸਦੇ ਆ, ਕੋਲੰਬੀਆ ਤੋਂ ਇਹ ਆਈ ਆ 2023 ਦੇ ਵਿੱਚ, ਉਹਦੇ ਕੋਲੇ ਪੇਪਰ ਹੈਗੇ ਆ ਤੇ ਜਿਹੜਾ ਇੱਥੇ ਆ ਕੇ ਉਹਨੇ ਮਤਲਬ ਆਪਣਾ ਸਾਰਾ ਕੁਝ ਉਹਦਾ ਠੀਕ ਠਾਕ ਆ। ਹੁਣ ਸਕੂਲ ਅਫੀਸ਼ੀਅਲਸ ਨੇ ਆਈਸ ਨੂੰ ਉਹਦਾ ਵਰਕ ਪਰਮਿਟ ਦਿਖਾਇਆ, ਪਰ ਬਾਵਜੂਦ ਇਸ ਸਾਰੇ ਕੁਝ ਦੇ ਜਿਹੜੇ ਪੇਰੈਂਟਸ ਤੇ ਟੀਚਰ ਸੀਗੇ, ਉਹ ਕਹਿੰਦੇ ਕਿ ਬਹੁਤ ਇੱਕ ਮਤਲਬ ਜਿਹੜਾ ਟਰੋਮੇ ਵਾਲਾ ਉੱਥੇ ਸੀਨ ਸੀਗਾ ਕਿ ਇੰਨੇ ਲੋਕ ਜਦੋਂ ਪੁਲਿਸ ਉਹਨਾਂ ਸਾਰਿਆਂ ਨੂੰ ਫੜ ਰਹੀ ਆ। ਸੋ ਇਹਦੇ ਨਾਲ ਲੋਕ ਥੋੜ੍ਹੇ ਜਿਹੇ ਡਰੇ ਬੈਠੇ ਆ ਕਿ ਜੇ ਇਦਾਂ ਸਕੂਲਾਂ ਦੇ ਵਿੱਚ ਵੀ ਆਈਸ ਦੀਆਂ ਰੇਡਾਂ ਹੋਣ ਲੱਗ ਪਈਆਂ ਤਾਂ ਫਿਰ ਕੋਈ ਸੁਰੱਖਿਅਤ ਕਿਸ ਥਾਂ ਦੇ ਉੱਤੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।